ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਵੱਡੇ ਆਗੂਆਂ ਦੇ ਪਟਿਆਲਾ ਰੈਲੀ ਮਗਰੋਂ ਮੈਦਾਨ ਵਿੱਚ ਨਿੱਤਰਨ ਦੇ ਆਸਾਰ। ਬਾਦਲ ਪਰਿਵਾਰ ਤੇ ਸੰਕਟ ਦੇ ਬੱਦਲ। ਢੀਂਡਸਾ ਨੇ ਆਖਿਆ, ਲੋੜ ਪੈਣ ਤੇ ਮੀਡੀਆ ਸਾਹਮਣੇ ਆਵਾਂਗਾ। ਬ੍ਰਹਮਪੁਰਾ ਨੇ ਆਖਿਆ, ਅਸੀਂ ਆਪਣਾ ਰੋਸ ਦਰਸਾਇਆ। ਬਾਦਲ ਦਾ ਦਾਅਵਾ, ਅਕਾਲੀ ਦਲ ਪੂਰੀ ਤਰ੍ਹਾਂ ਇਕਜੁੱਟ। ਲੌਂਗੋਵਾਲ ਮਹਿਤਾ ਚੌਕ ਪਹੁੰਚੇ, ਖਾਲਸਾ ਨਾਲ ਕੀਤੀ ਮੀਟਿੰਗ, ਧਾਰਮਿਕ ਵਿਚਾਰਾਂ ਹੋਈਆਂ। ਜਥੇਦਾਰ ਅਕਾਲ ਤਖਤ ਸਾਹਿਬ ਦੀ ਵੁੱਕਤ ਘਟਣ ਦੇ ਚਰਚੇ। ਅਮਰਿੰਦਰ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਤੋਂ ਵੱਧ ਵਿਰੋਧੀ ਧਿਰ ਦੇ ਨੇਤਾ ਐਂਡਰੂ ਨੂੰ ਦਿੱਤੀ ਜ਼ਿਆਦਾ ਤਰਜੀਹ। ਦਸ ਅਕਤੂਬਰ ਨੂੰ ਆਉਣਗੇ ਚੰਡੀਗੜ੍ਹ, ਸਟੇਟ ਗੈਸਟ ਦਾ ਦਰਜਾ ਦੇਣ ਦੀ ਤਿਆਰੀ। ਕੈਪਟਨ ਦੇ ਹੈਲੀਕਾਪਟਰ ਦਾ ਵੀ ਕਰਨਗੇ ਇਸਤੇਮਾਲ। ਕੋਟਕਪੂਰਾ ਵਿੱਚ ਚੌਦਾਂ ਅਕਤੂਬਰ ਨੂੰ ਸਿੱਖ ਸੰਗਤ ਦੇਵੇਗੀ ਧਰਨਾ। ਕੈਪਟਨ ਨੇ ਨਸ਼ੇ ਨਾਲ ਨਿਪਟਣ ਲਈ ਰਾਸ਼ਟਰੀ ਡਰੱਗ ਨੀਤੀ ਤੇ ਦਿੱਤਾ ਜ਼ੋਰ। ਪ੍ਰਧਾਨ ਮੰਤਰੀ ਨੂੰ ਮਿਲਣ ਦਾ ਸਮਾਂ ਮੰਗਿਆ। ਹੁਣ ਖਬਰਾਂ ਦੀ ਵਿਸਥਾਰ।
Punjab Diary ਹੁਣ facebook ਤੇ ਵੀ, ਜਿੱਥੇ ਸਾਡੇ ਨਾਲ ਜੁੜ ਚੁੱਕੇ ਹਨ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਪਲ ਪਲ ਦੀ ਖਬਰ ਅਤੇ ਕਈ ਕੁਝ ਕਰਦੇ ਨੇ ਲਾਈਵ। Facebook ਤੇ ਸਾਡੇ ਗਰੁੱਪ ਨੂੰ ਜੁਆਇਨ ਕਰੋ। ਇਸ ਗਰੁੱਪ ਵਿੱਚ ਤੁਸੀਂ ਆਪਣੇ ਵਿਚਾਰ ਵੀ ਪਾ ਸਕਦੇ ਹੋ ਤਾਂ ਕਿ ਲੋਕਾਂ ਤੱਕ ਤੁਹਾਡੇ ਵਿਚਾਰ ਪਹੁੰਚ ਸਕਣ। ਗਰੁੱਪ ਨਾਲ ਜੁੜ ਰਹੇ ਨੇ ਹਰ ਰੋਜ਼ ਸੈਂਕੜੇ ਲੋਕ।
Shromni Akali dal ਦੇ ਸੀਨੀਅਰ ਆਗੂ sukhdev singh dhindsa ਵੱਲੋਂ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇਣ ਮਗਰੋਂ ਸਭ ਤੋਂ ਪਹਿਲਾਂ ਮਾਝੇ ਦੇ ਸੀਨੀਅਰ ਆਗੂਆਂ ਨੇ ਸਿੱਧੇ ਤੌਰ ਤੇ ਪਾਰਟੀ ਪ੍ਰਧਾਨ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। Shromni Akali dal ਦੀ ਪ੍ਰਧਾਨਗੀ ਵਿੱਚ ਬਦਲਾਅ ਦੀ ਉਮੀਦ ਨਾਲ ਪਾਰਟੀ ਦੀਆਂ ਨੀਤੀਆਂ ਤੇ ਕਿੰਤੂ ਪਰੰਤੂ ਕਰਨ ਵਾਲੇ ਮਾਝੇ ਦੇ ਸੀਨੀਅਰ ਅਕਾਲੀ ਆਗੂਆਂ ਨੂੰ ਆਸ ਹੈ ਕਿ ਉਹਨਾਂ ਦਾ ਇਹ ਯਤਨ ਜਲਦ ਹੀ ਵੱਡੇ ਕਾਫਲੇ ਦਾ ਰੂਪ ਲਏਗਾ ਤੇ ਪਾਰਟੀ ਦੀ ਪੁਰਾਣੀ ਜਮਹੂਰੀ ਸ਼ਾਖ ਬਹਾਲ ਕਰਨ ਵਿੱਚ ਉਹ ਸਫਲ ਰਹਿਣਗੇ। ਮੀਟਿੰਗ ਵਿੱਚ ਸ਼ਾਮਲ ਅਕਾਲੀ ਆਗੂ ਮੈਂਬਰ ਪਾਰਲੀਮੈਂਟ ਰਣਜੀਤ ਸਿੰਘ ਬ੍ਰਹਮਪੁਰਾ, ਸਾਬਕਾ ਮੈਂਬਰ ਪਾਰਲੀਮੈਂਟ ਡਾਕਟਰ ਰਤਨ ਸਿੰਘ ਅਜਨਾਲਾ, ਸਾਬਕਾ ਮੰਤਰੀ ਸੇਵਾ ਸਿੰਘ ਸੇਖਵਾਂ ਤੇ ਹੋਰਨਾਂ ਨੇ ਖੁਲਾਸਾ ਕੀਤਾ ਕਿ ਇਸ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚੋਂ ਅਕਾਲੀ ਸਮਰਥਕ ਅਤੇ ਆਗੂਆਂ ਦੇ ਵੱਡੀ ਗਿਣਤੀ ਵਿੱਚ ਫੋਨ ਸੁਨੇਹੇ ਆਏ ਨੇ ਤੇ ਇਹਨਾਂ ਸਾਰਿਆਂ ਨੇ ਪਾਰਟੀ ਵਿੱਚ ਸੁਧਾਰ ਲਈ ਵੱਡਾ ਝੰਡਾ ਚੁੱਕਣ ਦੀ ਕਾਰਵਾਈ ਦੀ ਸ਼ਲਾਘਾ ਕੀਤੀ ਹੈ। ਅਕਾਲੀ ਆਗੂ ਨੇ ਦਾਅਵਾ ਕੀਤਾ ਕਿ ਜਲਦ ਹੀ ਇਹ ਕਾਫਲਾ ਵੱਡਾ ਹੋਏਗਾ। ਇਸ ਸੰਬੰਧੀ ਉਹਨਾਂ ਆਖਿਆ ਕਿ ਮਾਝੇ ਸਮੇਤ ਦੁਆਬਾ ਤੇ ਮਾਲਵੇ ਦੇ ਕਈ ਨਾਰਾਜ਼ ਆਗੂਆਂ ਨੇ ਵੀ ਇਸ ਸਮਰਥਨ ਦੀ ਹਾਮੀ ਭਰੀ ਹੈ। ਉਹਨਾਂ ਆਖਿਆ ਕਿ ਦੋ ਹਜ਼ਾਰ ਸਤਾਰਾਂ ਵਿੱਚ ਵਿਧਾਨ ਸਭਾ ਚੋਣਾਂ ਦੌਰਾਨ ਹੋਈ ਵੱਡੀ ਹਾਰ ਕਰਕੇ ਪਾਰਟੀ ਦੀ ਸਾਖ ਨੂੰ ਢਾਹ ਲੱਗੀ ਹੈ ਤੇ ਇਸ ਹਾਰ ਲਈ ਕਾਹਲੀ ਨਾਲ ਕੀਤੇ ਫੈਸਲੇ ਜ਼ਿੰਮੇਵਾਰ ਨੇ। ਸੁਖਬੀਰ ਬਾਦਲ ਜਾਂ ਬਿਕਰਮ ਮਜੀਠੀਆ ਦਾ ਨਾਂ ਲਏ ਬਿਨਾਂ ਇਸ ਆਗੂ ਨੇ ਮੁੜ ਆਖਿਆ ਕਿ ਸਭ ਨੂੰ ਪਤਾ ਹੈ ਕਿ ਇਹ ਫੈਸਲੇ ਕਿਸ ਨੇ ਲਏ ਤੇ ਇਸ ਲਈ ਕੌਣ ਜ਼ਿੰਮੇਵਾਰ ਹੈ। ਸੀਨੀਅਰ ਅਕਾਲੀ ਆਗੂ ਨੂੰ ਅਜਿਹੀ ਮੀਟਿੰਗ ਰੋਕਣ ਤੋਂ ਦਬਾਅ ਵੀ ਪਾਇਆ ਗਿਆ ਸੀ। ਮੀਟਿੰਗ ਵਿੱਚ ਸ਼ਾਮਲ ਕੁਝ ਅਕਾਲੀ ਆਗੂਆਂ ਨੂੰ ਖੁਦ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕੀਤੇ। ਇੱਕ ਆਗੂ ਨੇ ਖੁਲਾਸਾ ਕੀਤਾ ਕਿ ਲੰਬੇ ਸਮੇਂ ਮਗਰੋਂ ਖੁਦ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕਰਕੇ ਪਟਿਆਲਾ ਰੈਲੀ ਵਿੱਚ ਸ਼ਮੂਲੀਅਤ ਲਈ ਆਖਿਆ।
ਦੂਜੇ ਪਾਸੇ ਪਾਰਟੀ ਦੇ ਬੁਲਾਰੇ ਤੇ ਸਕੱਤਰ ਦਲਜੀਤ ਸਿੰਘ ਚੀਮਾ ਨੇ ਆਖਿਆ ਕਿ ਪਾਰਟੀ ਪੂਰੀ ਤਰ੍ਹਾਂ ਇਕਜੁੱਟ ਹੈ। ਉਹਨਾਂ ਆਖਿਆ ਕਿ ਜਿਹੜੇ ਸੀਨੀਅਰ ਅਕਾਲੀ ਆਗੂਆਂ ਨੇ ਮੀਟਿੰਗ ਕੀਤੀ ਸੀ, ਉਹ ਸਾਰੇ ਪਾਰਟੀ ਦੇ ਸਤਿਕਾਰਤ ਆਗੂ ਹੈ ਤੇ ਉਹਨਾਂ ਦੇ ਪਾਰਟੀ ਵਿੱਚ ਵੱਡਾ ਰੁਤਬਾ ਹੈ। ਪਾਰਟੀ ਵਿੱਚ ਉੱਠੀਆਂ ਬਗਾਵਤੀ ਸੁਰਾਂ ਕਰਕੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੇ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਬਿਕਰਮ ਸਿੰਘ ਮਜੀਠਾ ਲਈ ਔਖਾ ਸਮਾਂ ਸ਼ੁਰੂ ਹੋ ਗਿਆ ਹੈ। sukhdev singh dhindsa ਵੱਲੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਣ ਮਗਰੋਂ ਅਕਾਲੀ ਦਲ ਨੇ ਸਾਖ ਬਚਾਉਣ ਲਈ ਭਾਵੇਂ ਪੇਸ਼ਬੰਦੀਆਂ ਸ਼ੁਰੂ ਕਰ ਦਿੱਤੀਆਂ, ਪਰ ਪਾਰਟੀ ਹਾਲੇ ਵੀ ਦਬਵੀਂ ਸੁਰ ਤੇ ਪ੍ਰਧਾਨ ਅਤੇ ਮਜੀਠੀਆ ਦੀ ਕਾਰਜਸ਼ੈਲੀ ਤੇ ਸਵਾਲ ਖੜੇ ਕਰ ਰਹੀ ਹੈ। ਸੁਖਬੀਰ ਬਾਦਲ ਕਿਸੇ ਵੀ ਟਿੱਪਣੀ ਕਰਨ ਤੋਂ ਟਾਲਾ ਵੱਟ ਰਹੇ ਨੇ। ਵੱਡੇ ਬਾਦਲ ਨੇ ਮਾਝੇ ਦੇ ਸੀਨੀਅਰ ਆਗੂ ਰਣਜੀਤ ਸਿੰਘ ਬ੍ਰਹਮਪੁਰਾ ਨਾਲ ਖੁਦ ਗੱਲਬਾਤ ਕਰਦਿਆਂ ਪਾਰਟੀ ਖਿਲਾਫ ਕੋਈ ਫੈਸਲਾ ਨਾ ਲੈਣ ਲਈ ਬੇਨਤੀ ਕੀਤੀ। sukhdev singh dhindsa ਨੇ ਆਪਣੇ ਅਸਤੀਫੇ ਸੰਬੰਧੀ ਕੋਈ ਵੀ ਟਿੱਪਣੀ ਕਰਨ ਤੋਂ ਨਾ ਕਰਦਿਆਂ ਆਖਿਆ ਕਿ ਉਹ ਲੋੜ ਪੈਣ ਤੇ ਮੀਡੀਆ ਸਾਹਮਣੇ ਆ ਕੇ ਆਪਣੀ ਗੱਲ ਰੱਖਣਗੇ। ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਨੇ ਆਖਿਆ ਕਿ ਸੀਨੀਅਰ ਆਗੂਆਂ ਨੂੰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਕਾਰਜਸ਼ੈਲੀ ਤੇ ਇਤਰਾਜ਼ ਹੈ। ਬ੍ਰਹਮਪੁਰਾ ਨੇ ਆਖਿਆ ਕਿ ਪਾਰਟੀ ਵਿੱਚ ਵੱਡੀ ਗਿਣਤੀ ਵਰਕਰ ਤੇ ਲੀਡਰ ਨਿਰਾਸ਼ਾ ਦੇ ਆਲਮ ਵਿੱਚ ਨੇ ਤੇ ਮਾਝੇ ਦੇ ਆਗੂਆਂ ਨੇ ਕੁਝ ਮੁੱਦਿਆਂ ਬਾਰੇ ਆਪਣਾ ਰੋਸ ਜ਼ਾਹਰ ਕੀਤਾ ਤੇ ਆਸ ਹੈ ਕਿ ਪਾਰਟੀ ਵਿੱਚ ਵੱਡਾ ਸੁਧਾਰ ਜ਼ਰੂਰ ਹੋਏਗਾ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਦਾਅਵਾ ਕੀਤਾ ਕਿ ਪਾਰਟੀ ਪੂਰੀ ਤਰ੍ਹਾਂ ਇਕਮੁੱਠ ਹੈ ਤੇ ਜੇਕਰ ਪਰਿਵਾਰ ਪਾਰਟੀ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਵੀ ਵਖਰੇਵੇਂ ਹੋਣਗੇ ਤਾਂ ਇਹਨਾਂ ਨੂੰ ਗੱਲਬਾਤ ਜ਼ਰੀਏ ਖਤਮ ਕਰ ਲਿਆ ਜਾਏਗਾ। ਸਾਬਕਾ ਮੁੱਖ ਮੰਤਰੀ ਨੇ ਆਖਿਆ ਕਿ ਪਾਰਟੀ ਵਿੱਚ ਅਜਿਹੇ ਕੋਈ ਵੱਡੇ ਵਖਰੇਵੇਂ ਨਹੀਂ ਜਿਨ੍ਹਾਂ ਨੂੰ ਜਨਤਕ ਕੀਤਾ ਜਾਵੇ ਤੇ ਜੇਕਰ ਕੁਝ ਮੁੱਦਿਆਂ ਨੂੰ ਲੈ ਕੇ ਕੋਈ ਟਕਰਾਅ ਵੀ ਹੈ ਤਾਂ ਇਸ ਨੂੰ ਸੁਲਝਾ ਲਿਆ ਜਾਏਗਾ। ਸਾਬਕਾ ਮੁੱਖ ਮੰਤਰੀ ਬਾਦਲ ਨੇ ਆਖਿਆ ਕਿ ਪਾਰਟੀ ਵਿੱਚ ਫੁੱਟ ਨੂੰ ਮਹਿਜ ਕਿਆਸ ਰਾਈਆਂ ਦੱਸਦਿਆਂ ਇਹ ਤਾਂ ਪਰਿਵਾਰ ਵਿਚਲਾ ਨਿੱਕਾ ਮੋਟਾ ਮਨਮੁਟਾਵ ਰਹਿੰਦਾ ਹੈ। ਪਾਰਟੀ ਅੰਦਰਲੇ ਸੂਤਰਾਂ ਮੁਤਾਬਕ ਬਾਦਲ ਪਾਰਟੀ ਨੂੰ ਦੁਫਾੜ ਹੋਣ ਤੋਂ ਬਚਾਉਣ ਲਈ ਰੁੱਸਿਆਂ ਨੂੰ ਮਨਾਉਣ ਦੇ ਆਪਣੇ ਹੁਨਰ ਦੀ ਬਾਖੂਬੀ ਵਰਤੋਂ ਕਰ ਰਹੇ ਨੇ। ਉਧਰ Shromni Akali dal ਦੀ ਜ਼ਿਲ੍ਹਾ ਪੱਧਰੀ ਮੀਟਿੰਗ ਸੰਗਰੂਰ ਦੇ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਚਾਰ ਅਕਤੂਬਰ ਨੂੰ ਦੁਪਹਿਰ ਤਿੰਨ ਵਜੇ ਹੋਏਗੀ। ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਮੀਟਿੰਗ ਵਿੱਚ sukhdev singh dhindsa ਸ਼ਾਮਲ ਹੋਣਗੇ ਜਾਂ ਨਹੀਂ। ਵਿਧਾਨ ਸਭਾ ਹਲਕਾ ਲਹਿਰਾ ਗਾਗਾ ਦੇ ਵਿਧਾਇਕ ਪਰਮਿੰਦਰ ਸਿੰਘ ਢੀਂਡਸਾ ਨੂੰ ਪੁੱਛਿਆ ਗਿਆ ਕਿ ਮੀਟਿੰਗ ਵਿੱਚ ਰਾਜ ਸਭਾ ਮੈਂਬਰ sukhdev singh dhindsa ਸ਼ਾਮਲ ਹੋਣਗੇ ਜਾਂ ਨਹੀਂ, ਇਸ ਬਾਰੇ ਉਹ ਸਪਸ਼ਟ ਨਹੀਂ ਦੱਸ ਸਕੇ। ਅੱਜ ਸੁਖਬੀਰ ਸਿੰਘ ਬਾਦਲ ਨਾਲ ਪਰਮਿੰਦਰ ਸਿੰਘ ਢੀਂਡਸਾ ਦੀ ਮੀਟਿੰਗ ਚੰਡੀਗੜ੍ਹ ਵਿਖੇ ਹੋ ਰਹੀ ਹੈ। ਉਧਰ ਇਹ ਵੀ ਚਰਚਾ ਹੈ ਕਿ ਪਹਿਲਾਂ ਪੰਥ, ਫਿਰ ਅਕਾਲੀ ਦਲ ਤੇ ਫਿਰ ਸ਼੍ਰੋਮਣੀ ਕਮੇਟੀ ਵੱਲੋਂ ਨਜ਼ਰਅੰਦਾਜ਼ ਕਰਨ ਮਗਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਹੁਣ ਸਾਥੀ ਜਥੇਦਾਰਾਂ ਵੱਲੋਂ ਵਿਸਾਰਦਿਆਂ ਬਗਾਵਤੀ ਰੁਖ ਅਖਤਿਆਰ ਕਰ ਲੈਣ ਦੀ ਚਰਚਾ ਹੈ। ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਡੇਰਾ ਸਰਸਾ ਨੂੰ ਪਹਿਲਾਂ ਮਾਫ ਕਰ ਦੇਣ ਤੇ ਫਿਰ ਮਾਫੀਨਾਮਾ ਵਾਪਸ ਲੈਣ ਲਈ ਹੁਕਮਨਾਮੇ ਤੇ ਦਸਤਖਤ ਕਰਨ ਵਾਲੇ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਨੇ ਤਾਂ ਗਿਆਨੀ ਗੁਰਬਚਨ ਸਿੰਘ ਵਿਰੁੱਧ ਖੁੱਲ੍ਹੇਆਮ ਬਗਾਵਤ ਦਾ ਬਿਗਲ ਵਜਾ ਦਿੱਤਾ ਹੈ। ਗਿਆਨੀ ਇਕਬਾਲ ਸਿੰਘ ਨੇ ਹਰਿਮੰਦਰ ਸਾਹਿਬ ਪਟਨਾ ਸਾਹਿਬ ਬੋਰਡ ਦੇ ਮੈਂਬਰਾਂ ਦੀ ਚੋਣ ਸੰਬੰਧੀ ਪਟਨਾ ਸਾਹਿਬ ਗਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਲੌਂਗੋਵਾਲ ਨੂੰ ਇਹ ਆਖ ਦਿੱਤਾ ਕਿ ਪਹਿਲਾਂ ਗਿਆਨੀ ਗੁਰਬਚਨ ਸਿੰਘ ਤੇ ਫਿਰ ਗੁਰਮੁਖ ਸਿੰਘ ਨੂੰ ਘਰੋਂ ਤੋਰੋ, ਫਿਰ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੋ ਤਖਤਾਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਖਾਮੋਸ਼ੀ ਸੰਕੇਤ ਦੇ ਰਹੀ ਹੈ ਕਿ ਜਥੇਦਾਰ ਦਰਮਿਆਨ ਸਭ ਅੱਛਾ ਨਹੀਂ। ਚੌਕ ਮਹਿਤਾ ਵਿਖੇ ਗੋਬਿੰਦ ਸਿੰਘ ਲੌਂਗੋਵਾਲ ਨੇ ਪਹੁੰਚ ਕੇ ਹਰਨਾਮ ਸਿੰਘ ਖਾਲਸਾ ਨਾਲ ਬੰਦ ਕਮਰਾ ਮੀਟਿੰਗ ਕੀਤੀ ਹੈ। ਦਮਦਮੀ ਟਕਸਾਲ ਮੁਖੀ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਬੰਦ ਕਮਰਾ ਮੀਟਿੰਗ ਦੌਰਾਨ ਅਹਿਮ ਵਿਚਾਰਾਂ ਹੋਈਆਂ। ਇਹ ਵੀ ਖਬਰ ਮਿਲੀ ਹੈ ਕਿ ਸਾਬਕਾ ਮੁੱਖ ਮੰਤਰੀ ਨੇ ਸੀਨੀਅਰ ਆਗੂ ਰਣਜੀਤ ਸਿੰਘ ਬ੍ਰਹਮਪੁਰਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਡਿਊਟੀ ਲਾਈ ਹੈ। ਚੰਦੂਮਾਜਰਾ ਨੇ ਆਖਿਆ ਕਿ sukhdev singh dhindsa ਸਾਡੇ ਪਾਰਟੀ ਦੇ ਸੀਨੀਅਰ ਆਗੂ ਹੈ ਤੇ ਪਾਰਟੀ ਦੇ ਨਾਲ ਹੈ ਤੇ ਉਹਨਾਂ ਦੀ ਸਿਹਤ ਠੀਕ ਨਹੀਂ ਚੱਲ ਰਹੀ ਤੇ ਆਉਣ ਵਾਲੇ ਦਿਨਾਂ ਵਿੱਚ ਸਭ ਕੁਝ ਠੀਕ ਹੋ ਜਾਏਗਾ।
ਉਧਰ ਡੇਰਾ ਮੁਖੀ ਨੂੰ ਮਾਫੀ ਦੇਣ ਦੇ ਮੁੱਦੇ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਛੁੱਟੀ ਹੋਣੀ ਤੈਅ ਹੈ। ਨਵੇਂ ਜਥੇਦਾਰ ਦੀ ਭਾਲ ਲਈ ਵੱਡੇ ਬਾਦਲ ਨੇ ਟਕਸਾਲੀ ਆਗੂਆਂ ਨੂੰ ਇਸ਼ਾਰਾ ਕਰ ਦਿੱਤਾ ਹੈ।
ਜੀ ਦੋਸਤੋ, ਨਿੰਦਰ ਘੁਗਿਆਣੀ ਵੱਲੋਂ ਸਤਿ ਸ੍ਰੀ ਅਕਾਲ ਕਰੋ ਪ੍ਰਵਾਨ। ਬਠਿੰਡੇ ਤੋਂ ਚਰਨਜੀਤ ਭੁੱਲਰ ਲਿਖਦਾ ਹੈ, ਹਵਾਈ ਪਰਮਟਾਂ ਵਾਲੀ ਔਰਬਿਟ ਬੱਸ ਹੁਣ ਧੂੜਾਂ ਫੱਕੇਗੀ। ਬਾਦਲਾਂ ਦੇ ਗੈਰ ਕਾਨੂੰਨੀ ਰੂਟ ਪਰਮਿਟ ਸਾਂਝੇ ਟਾਈਮ ਟੇਬਲਾਂ 'ਚੋਂ ਆਊਟ ਹੋਣਗੇ। ਇੱਕ ਬੱਸ ਇੱਕ ਪਰਮਿਟ ਦੀ ਨੀਤੀ ਤੇ ਅਮਲ ਸ਼ੁਰੂ ਹੋਵੇਗਾ ਔਰ ਬਾਦਲ ਪਰਿਵਾਰ ਦੀ ਬੱਸ ਸੇਵਾ ਦੇ ਲੰਮੇ ਰੂਟ ਹੁਣ ਮੁੱਠੀ 'ਚ ਬੰਦ ਹੋਣਗੇ। ਅਕਾਲੀ ਰਾਜ ਦੌਰਾਨ ਬਾਦਲਾਂ ਦੇ ਬੱਸ ਰੂਟਾਂ 'ਚ ਕ੍ਰਿਸ਼ਨ ਕ੍ਰਿਸ਼ਮਿਆਂ ਵਾਂਗ ਵਾਧਾ ਹੋਇਆ ਸੀ। ਜਿਵੇਂ ਜਿਵੇਂ ਵੱਡਿਆਂ ਦੇ ਬੱਸ ਰੂਟ ਫੈਲਦੇ ਗਏ, ਜਨਤਕ ਟਰਾਂਸਪੋਰਟ ਦੀ ਕਮਾਈ ਸੁੰਗੜਦੀ ਗਈ। ਭੁੱਲਰ ਲਿਖਦਾ ਹੈ, ਸੁਪਰੀਮ ਕੋਰਟ ਤੇ ਹਾਈ ਕੋਰਟ ਤੋਂ ਗੈਰ ਕਾਨੂੰਨੀ ਪਰਮਿਟਾਂ ਖਿਲਾਫ ਫੈਸਲੇ ਵੀ ਆ ਗਏ। ਕੈਪਟਨ ਸਰਕਾਰ ਦੀ ਨਵੀਂ ਟਰਾਂਸਪੋਰਟ ਨੀਤੀ ਡੇਢ ਵਰ੍ਹੇ ਤੋਂ ਕਿਸੇ ਤਣ ਪੱਤਣ ਨਹੀਂ ਲੱਗ ਰਹੀ। ਜਦੋਂ ਹੁਣ ਹਾਈ ਕੋਰਟ 'ਚ ਅਗਲੀ ਪੇਸ਼ੀ ਦਸ ਅਕਤੂਬਰ ਹੈ, ਤਾਂ ਉਸ ਤੋਂ ਪਹਿਲਾਂ ਟਰਾਂਸਪੋਰਟ ਮਹਿਕਮਾ ਵੱਡਿਆਂ ਦੀ ਗੱਡੀ ਸੜਕ ਤੋਂ ਭੁੰਜੇ ਲਾਹੁਣ ਦੇ ਰਾਹ ਪੈ ਗਿਆ। ਸੱਚਮੁੱਚ ਗੱਲ ਕਿਸੇ ਸਿਰ ਸਿਰੇ ਲੱਗੀ ਤਾਂ ਸਭ ਤੋਂ ਵੱਡੀ ਸੱਟ ਬਾਦਲਾਂ ਦੀਆਂ ਬੱਸ ਕੰਪਨੀਆਂ ਨੂੰ ਵੱਜੇਗੀ। ਪ੍ਰਮੁੱਖ ਟਰਾਂਸਪੋਰਟ ਸਕੱਤਰ ਨੇ ਪੱਚੀ ਸਤੰਬਰ ਨੂੰ ਇੱਕ ਉੱਚ ਪੱਧਰੀ ਮੀਟਿੰਗ ਕੀਤੀ, ਜਿਸ 'ਚ ਫੈਸਲਾ ਕੀਤਾ ਕਿ ਜੇ ਨਵੇਂ ਸਾਂਝੇ ਟਾਈਮ ਟੇਬਲ ਬਣਨੇ ਆ, ਉਹਨਾਂ 'ਚ ਗੈਰ ਕਾਨੂੰਨੀ ਤੌਰ ਤੇ ਵਧਾਏ ਬੱਸ ਰੂਟਾਂ ਤੇ ਪਰਮਿਟਾਂ ਨੂੰ ਆਊਟ ਕੀਤਾ ਜਾਏ, ਜਿਸ ਤੋਂ ਸਾਫ਼ ਹੈ ਕਿ ਔਰਬਿਟ ਤੇ ਡੱਬ ਵਾਲੀ ਬੱਸ ਕੰਪਨੀ ਦੇ ਕਰੀਬ ਪੰਜਾਹ ਫੀਸਦੀ ਲੰਬਾਈ ਵਾਲੇ ਰੂਟ ਉੱਡ ਪੁੱਡ ਜਾਣਗੇ। ਖੁਰਾਕ ਤੇ ਸਿਵਲ ਸਪਲਾਈ ਮੰਤਰੀ ਭਾਰਤ ਭੂਸ਼ਣ ਆਸੂ ਨੇ ਸੂਬੇ ਦੀਆਂ ਖਰੀਦ ਏਜੰਸੀਆਂ ਦੇ ਮੁਖੀਆਂ, ਐਫ ਸੀ ਆਈ ਤੇ ਪੰਜਾਬ ਖੇਤਰ ਦੇ ਜੀ ਐਮਾਂ ਨੂੰ ਨਿਰਦੇਸ਼ ਦਿੱਤੇ ਸਖਤੀ ਨਾਲ ਕਿ ਅੱਜ ਤੋਂ ਸੂਬੇ ਯਾਨੀ ਪੂਰੇ ਪੰਜਾਬ 'ਚ ਸ਼ੁਰੂ ਹੋਏ ਝੋਨੇ ਦੀ ਖਰੀਦ ਤੇ ਉਹ ਨਜ਼ਰ ਰੱਖਣ ਤੇ ਝੋਨੇ ਦੀ ਤੁਰੰਤ ਚੁਕਾਈ ਨੂੰ ਯਕੀਨੀ ਬਣਾਇਆ ਜਾਏ। ਖਬਰ ਸੰਗਰੂਰ ਤੋਂ, ਵੱਖ-ਵੱਖ ਵਿਭਾਗਾਂ ਦੇ ਕੱਚੇ ਮੁਲਾਜ਼ਮਾਂ ਨੇ ਰੈਗੂਲਰ ਨਾ ਕੀਤੇ ਜਾਣ, ਘੱਟ ਤਨਖਾਹਾਂ ਦੇਣ, ਮਿਲ ਰਹੀਆਂ ਤਨਖਾਹਾਂ ਤੇ ਕੱਟਾਂ ਲਾਉਣ ਖਿਲਾਫ ਰੋਸ ਵਜੋਂ ਆਪਣੇ ਕਰੀਬ ਤੀਹ ਬੱਚਿਆਂ ਨੂੰ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਦੀ ਕੋਠੀ 'ਚ ਛੱਡ ਦਿੱਤਾ। ਹਾਲਾਂਕਿ ਹੱਥਾਂ 'ਚ ਸਰਕਾਰ ਖਿਲਾਫ ਬੈਨਰ ਚੁੱਕੀ ਖੜੇ ਨੇ ਬੱਚਿਆਂ ਦੀ ਕੋਠੀ 'ਚ ਬਿਸਕੁਟਾਂ ਨਾਲ ਸੇਵਾ ਕੀਤੀ ਗਈ ਤੇ ਪਾਣੀ ਪਿਲਾਇਆ ਗਿਆ। ਪੰਦਰਾਂ ਮਿੰਟਾਂ ਬਾਅਦ ਹੀ ਡੀਐਸਪੀ ਨੇ ਬੱਚਿਆਂ ਨੂੰ ਕੋਠੀ 'ਚੋਂ ਵਾਪਸ ਲਿਆ ਕੇ ਰੋਸ ਧਰਨਾ ਦੇ ਰਹੇ ਉਹਨਾਂ ਦੇ ਮਾਪਿਆਂ ਕੋਲ ਛੱਡ ਦਿੱਤਾ। ਬੱਚਿਆਂ ਨੇ ਹੱਥਾਂ 'ਚ ਸਾਡੇ ਚੁੱਲ੍ਹਿਆਂ 'ਚ ਮੁੱਕ ਗਈ ਅੱਗ, ਸਰਕਾਰੇ ਤੂੰ ਤਾਂ ਨਿਕਲੀ ਠੱਗ, ਸਾਡੇ ਘਰ ਮੁੱਕ ਗਏ ਦਾਣੇ, ਸਰਕਾਰੇ ਨਹੀਂ ਹੁਣ ਸਾਂਭ ਨਿਆਣੇ, ਇਹੋ ਜਿਹੇ ਨਾਅਰਿਆਂ ਵਾਲੇ ਬੈਨਰ ਚੁੱਕ ਰੱਖੇ ਸਨ।
ਪੰਜਾਬ ਪੁਲਿਸ ਦੀ ਖੁਫੀਆ ਸ਼ਾਖਾ ਦੇ ਏਆਈਜੀ ਰਣਧੀਰ ਸਿੰਘ ਉੱਪਲ ਵੱਲੋਂ ਕਥਿਤ ਤੌਰ ਤੇ ਕਾਨੂੰਨ ਵਿਸ਼ੇ ਦੀ ਵਿਦਿਆਰਥਣ ਨਾਲ ਕੀਤੇ ਜਬਰ ਜਨਾਹ ਦੇ ਮਾਮਲੇ ਵਿੱਚ ਪੁਲਿਸ ਨੇ ਚੰਡੀਗੜ੍ਹ ਸਥਿਤ ਗੈਸਟ ਹਾਊਸ ਦਾ ਰਿਕਾਰਡ ਜ਼ਬਤ ਕਰ ਲਿਆ ਹੈ। ਦੋਸ਼ ਨੇ ਕਿ ਏਆਈਜੀ ਤੇ ਉਸਦੇ ਕਰਿੰਦੇ ਨੇ ਨੌਂ ਜੁਲਾਈ ਨੂੰ ਪੀੜਤ ਕੁੜੀ ਨੂੰ ਇਸੇ ਗੈਸਟ ਹਾਊਸ ਵਿੱਚ ਰੱਖਿਆ ਸੀ। ਅੱਜ ਪੀੜਤਾ ਨੂੰ ਅਦਾਲਤ ਵਿੱਚ ਪੇਸ਼ ਕਰਕੇ ਜੱਜ ਦੇ ਸਾਹਮਣੇ ਬਿਆਨ ਦਰਜ ਕਰਵਾਏ ਜਾਣਗੇ। ਪੀੜਤਾ ਦੀ ਸੁਰੱਖਿਆ ਲਈ ਜ਼ਿਲ੍ਹਾ ਪੁਲਿਸ ਨੇ ਉਸ ਨੂੰ ਸੁਰੱਖਿਆ ਮੁਲਾਜ਼ਮ ਦੇਣ ਦੀ ਗੱਲ ਆਖੀ, ਪਰ ਪੀੜਤਾ ਨੇ ਸੁਰੱਖਿਆ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਸਿੱਖ ਧਰਮ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ ਨੇ ਆਖਿਆ ਕਿ ਪੂਰੀ ਦੁਨੀਆ ਵਿੱਚ ਰਹਿੰਦੇ ਸਿੱਖਾਂ ਨੂੰ ਅਪੀਲ ਕਰਦੇ ਆ ਕਿ ਚੌਦਾਂ ਅਕਤੂਬਰ ਨੂੰ ਲਾਹਨਤ ਦਿਵਸ ਦੇ ਤੌਰ ਤੇ ਮਨਾਇਆ ਜਾਵੇ। ਉਹਨਾਂ ਦੱਸਿਆ ਕਿ ਚੌਦਾਂ ਅਕਤੂਬਰ ਨੂੰ ਕੋਟਕਪੂਰਾ ਵਿੱਚ ਫਿਰ ਤੋਂ ਦੋ ਹਜ਼ਾਰ ਪੰਦਰਾਂ ਦੀ ਤਰ੍ਹਾਂ ਸਿੱਖ ਸੰਗਤ ਵੱਲੋਂ ਸ਼ਾਂਤਮਈ ਧਰਨਾ ਲਾਇਆ ਜਾਏਗਾ ਤੇ ਕੋਟਕਪੂਰਾ ਤੋਂ ਬਾਦਲਾਂ ਨੂੰ ਲਾਹਨਤ ਪੱਤਰ ਭੇਜਿਆ ਜਾਏਗਾ। ਉਹਨਾਂ ਆਖਿਆ ਕਿ ਤਿੰਨ ਸਤੰਬਰ ਨੂੰ ਇਸੇ ਸੰਬੰਧੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਕਾਰਜਕਾਲ ਦੌਰਾਨ ਕੀਤੇ ਕਾਰਿਆਂ ਦਾ ਸ਼ਰਮ ਪੱਤਰ ਵੀ ਭੇਜ ਚੁੱਕੇ ਨੇ। ਮਾਘੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਬਲਵੰਤ ਸਿੰਘ ਆਨੰਦਗੜ੍ਹ ਨਾਲ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ। ਮਾਘੀ ਨੇ ਮੁੱਖ ਮੰਤਰੀ ਤੇ ਦੋਸ਼ ਲਾਇਆ ਕਿ ਉਹ ਬਾਦਲਾਂ ਨਾਲ ਰਲੇ ਹੈ, ਇਸ ਲਈ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉਹ ਰੈਲੀ ਰੈਲੀ ਦੀ ਖੇਡ ਖੇਡ ਰਹੇ ਨੇ। ਉਹਨਾਂ ਸਵਾਲ ਚੁੱਕਿਆ ਕਿ ਇਸ ਰੈਲੀਆਂ ਵਿੱਚ ਕੀ ਬਰਗਾੜੀ ਅਤੇ ਕੋਟਕਪੂਰਾ ਕਾਂਡ ਦੇ ਪੀੜਤਾਂ ਨੂੰ ਇਨਸਾਫ ਮਿਲੇਗਾ? ਇਹਨਾਂ ਰੈਲੀਆਂ ਵਿੱਚ ਜਨਤਾ ਨੂੰ ਕੁਝ ਨਹੀਂ ਮਿਲ ਸਕਦਾ। ਉਧਰ ਮੁੱਖ ਮੰਤਰੀ capt. amrinder singh ਨੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਰਾਸ਼ਟਰੀ ਡਰੱਗ ਨੀਤੀ ਤੇ ਜ਼ੋਰ ਦਿੰਦਿਆਂ ਆਖਿਆ ਕਿ ਨਸ਼ੇ ਦੇ ਪ੍ਰਭਾਵੀ ਤਰੀਕੇ ਨਾਲ ਨਿਪਟਣ ਲਈ ਕੇਂਦਰ ਪੱਧਰ ਤੇ ਵਿਆਪਕ ਫਾਰਮੂਲਾ ਤਿਆਰ ਕੀਤੇ ਜਾਣ ਦੀ ਲੋੜ ਹੈ। ਮੁੱਖ ਮੰਤਰੀ ਦੇ ਰੂਪ ਵਿੱਚ ਆਪਣੇ ਦੋ ਹਜ਼ਾਰ ਸੱਤ ਦੇ ਪਿਛਲੇ ਕਾਰਜਕਾਲ ਵਿੱਚ ਐਸੀ ਨੀਤੀ ਦੀ ਮੰਗ ਕਰ ਰਹੇ ਕੈਪਟਨ ਨੇ ਇਹਨਾਂ ਤੱਥਾਂ ਤੇ ਤਸੱਲੀ ਪ੍ਰਗਟਾਈ ਹੈ ਕਿ ਕੁਝ ਸੂਬਿਆਂ ਵੱਲੋਂ ਅਫੀਮ ਦੀ ਖੇਤੀ ਦੇ ਵੱਧ ਰਹੀ ਮੰਗ ਦੇ ਕਰਕੇ ਇਹ ਮੁੱਦਾ ਨੋਟਿਸ ਵਿੱਚ ਆ ਗਿਆ ਹੈ। ਮੱਧ ਪ੍ਰਦੇਸ਼ ਅਤੇ ਰਾਜਸਥਾਨ ਵਰਗੇ ਸੂਬਿਆਂ ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਹੈ, ਜਿਸ ਲਈ ਉਹਨਾਂ ਆਖਿਆ ਕਿ ਉਹ ਪੰਜਾਬ ਵਿੱਚ ਜ਼ਰੂਰੀ ਮੰਡੀ ਤਲਾਸ਼ ਰਹੇ ਨੇ। ਉਹਨਾਂ ਚਿੰਤਾ ਪ੍ਰਗਟਾਈ ਕਿ ਇਸ ਨਾਲ ਉਹਨਾਂ ਦੇ ਸੂਬੇ ਦੀ ਨੌਜਵਾਨ ਪੀੜ੍ਹੀ ਤਬਾਹ ਹੋ ਜਾਏਗੀ। ਮੁੱਖ ਮੰਤਰੀ ਨੇ ਆਖਿਆ ਕਿ ਉਹਨਾਂ ਕੇਂਦਰ ਕੋਲ ਰਾਸ਼ਟਰੀ ਡਰੱਗ ਨੀਤੀ ਦਾ ਮੁੱਦਾ ਚੁੱਕਿਆ ਤੇ ਮੁੱਖ ਮੰਤਰੀਆਂ ਦੀ ਕਾਨਫਰੰਸ ਵਿੱਚ ਵੀ ਇਹ ਮਾਮਲਾ ਉਠਾਇਆ ਹੈ।
ਪਟਿਆਲਾ ਤੋਂ ਖਬਰ, ਜਿੱਥੇ doctor Dharamvir Gandhi member parliament Patiala ਵਿਰੁੱਧ ਅਫੀਮ ਦੀ ਖੇਤੀ ਦਾ ਬਿਜਾਈ ਆਰੰਭ ਕਰਾਉਣ ਕਰਕੇ ਕੇਸ ਦਰਜ ਕੀਤਾ ਗਿਆ ਹੈ। ਡਾਕਟਰ ਗਾਂਧੀ ਨੇ ਕੱਲ੍ਹ ਖਸਖਸ ਦੀ ਖੇਤੀ ਦੀ ਬਿਜਾਨ ਦਾ ਕੰਮ ਸ਼ੁਰੂ ਕਰਵਾਇਆ ਸੀ ਤੇ ਇਸ ਦੀ ਵੀਡੀਓ ਵੀ ਵਾਇਰਲ ਹੋਈ। ਉਹ ਆਪ ਵੀ ਖੁਦ ਖਸਖਸ ਦੇ ਬੀਜ ਬੀਜਣ ਵਾਸਤੇ ਖਲੇਰ ਰਹੇ ਸਨ। ਅੱਜ ਫਰੀਦਕੋਟ ਦੀ ਪੁਲਿਸ ਨੇ ਬੇਅਦਬੀ ਕਾਂਡ 'ਚ ਤਿੰਨ ਹੋਰ ਡੇਰਾ ਪ੍ਰੇਮੀਆਂ ਦੀ ਗ੍ਰਿਫਤਾਰੀ ਪਾਈ ਹੈ। ਇਹਨਾਂ ਨੂੰ ਸਖਤ ਪ੍ਰਬੰਧਾਂ ਹੇਠ ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਨੇ ਰਿਮਾਂਡ ਹਾਸਲ ਕੀਤਾ।
ਅਧਿਆਪਕ ਮੋਰਚਾ ਪੰਜਾਬ ਦੀ ਅਗਵਾਈ ਵਿੱਚ ਪੰਜਾਬ ਦੀ ਜਨਤਕ ਸਿੱਖਿਆ ਬਚਾਉਣ, ਸਰਕਾਰੀ ਸਕੂਲਾਂ ਨੂੰ ਬਚਾਉਣ ਤੇ ਹਰ ਤਰ੍ਹਾਂ ਦੇ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਤੇ ਹੋਰ ਹੱਕੀ ਮੰਗਾਂ ਸੰਬੰਧੀ ਸਰਕਾਰ ਤੇ ਮੁੱਕਰਨ ਦਾ ਦੋਸ਼ ਲਾਇਆ ਗਿਆ ਹੈ। ਸਾਂਝਾ ਅਧਿਆਪਕ ਮੋਰਚਾ ਵੱਲੋਂ ਤੇਰਾਂ ਤਰੀਕ ਨੂੰ ਅੰਮ੍ਰਿਤਸਰ ਵਿੱਚ ਰੈਲੀ ਦਾ ਐਲਾਨ ਕੀਤਾ ਗਿਆ ਹੈ।
ਚੰਡੀਗੜ੍ਹ ਤੋਂ ਖਬਰ, ਜੰਮੂ ਕਸ਼ਮੀਰ ਸੂਬੇ ਤੋਂ ਸ਼ੁਰੂ ਹੋਇਆ ਅਮਨ ਦਾ ਕਾਫਲਾ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਪਲਾਜ਼ਾ ਪੁੱਜਾ। ਇਸ ਰਾਹੀਂ ਹਿੰਸਾ, ਵਿਤਕਰੇ, ਧੱਕੇਸ਼ਾਹੀਆਂ ਤੇ ਹਜੂਮੀ ਕਤਲਾਂ ਦੇ ਖਤਮੇ ਦਾ ਸੱਦਾ ਦਿੱਤਾ ਗਿਆ। ਇਹ ਕਾਫਲਾ ਪੰਜਾਬ ਦੇ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਦੇ ਦੌਰੇ ਲਈ ਰਵਾਨਾ ਹੋਇਆ। ਜਥੇ 'ਚ ਸ਼ਾਮਲ ਬੀਬੀਆਂ ਦਾ ਸ਼ਹਿਰ ਦੇ ਸੈਕਟਰ ਸਤਾਰਾਂ ਦੇ ਪਲਾਜ਼ਾ 'ਚ ਪੰਜਾਬ ਯੂਨੀਵਰਸਿਟੀ ਸਟੂਡੈਂਟਸ ਕੌਂਸਲ ਦੀ ਪ੍ਰਧਾਨ ਕਨੂਪ੍ਰਿਆ, ਲੇਖਕਾਂ, ਕਲਾਕਾਰਾਂ, ਬੁੱਧੀਜੀਵੀਆਂ, ਟ੍ਰੇਡ ਯੂਨੀਅਨ ਤੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਸਵਾਗਤ ਕੀਤਾ। ਹੁਣ ਇਹ ਜਥਾ ਦਿੱਲੀ ਜਾਵੇਗਾ। ਖਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ ਰਹੀ ਹੈ। ਲੇਖਕ ਸੁਰਜੀਤ ਗੱਗ ਉੱਤੇ ਦੋ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਹੈ। ਘਟਨਾ ਵੇਲੇ ਗੱਗ ਅਨੰਦਪੁਰ ਸਾਹਿਬ ਨੰਗਲ ਮਾਰਗ ਉੱਤੇ ਸਥਿਤ ਚਰਨ ਗੰਗਾ ਪੁਲ ਦੇ ਨਜ਼ਦੀਕ ਦੁਕਾਨ ਤੇ ਖੜਾ ਸੀ। ਹਮਲੇ ਦੌਰਾਨ ਸੁਰਜੀਤ ਗੱਗ ਦੇ ਮੱਥੇ ਤੇ ਸੱਟ ਲੱਗੀ ਹੈ। ਉਸ ਨੂੰ ਭਾਈ ਜੈਤਾ ਜੀ ਸਿਵਲ ਹਸਪਤਾਲ 'ਚ ਦਾਖਲ ਕੀਤਾ ਗਿਆ ਹੈ। ਚੇਤੇ ਰਹੇ, ਸੁਰਜੀਤ ਗੱਗ ਪਿਛਲੇ ਕਾਫੀ ਸਮੇਂ ਤੋਂ ਇਨਕਲਾਬੀ ਕਵਿਤਾਵਾਂ ਲਿਖਣ ਕਰਕੇ ਲੋਕਾਂ 'ਚ ਚਰਚਾ ਦਾ ਵਿਸ਼ਾ ਵੀ ਬਣਿਆ ਤੇ ਵਾਦ ਵਿਵਾਦ ਵੀ ਉਸ ਦੀਆਂ ਰਚਨਾਵਾਂ ਤੇ ਹੁੰਦਾ ਰਿਹਾ।
ਮੁਹੰਮਦ ਮੁਸ਼ਤਾਕ ਅਹਿਮਦ ਨੂੰ ਹਾਕੀ ਇੰਡੀਆ ਦੇ ਅੱਠਵੇਂ ਇਜਲਾਸ ਦੌਰਾਨ ਹਾਕੀ ਇੰਡੀਆ ਦਾ ਨਵਾਂ ਪ੍ਰਧਾਨ ਚੁਣਿਆ ਗਿਆ। ਹਾਕੀ ਇੰਡੀਆ ਦੇ ਸਾਬਕਾ ਜਨਰਲ ਸਕੱਤਰ ਅਹਿਮਦ ਮੌਜੂਦਾ ਪ੍ਰਧਾਨ ਰਜਿੰਦਰ ਸਿੰਘ ਦੀ ਥਾਂ ਸੰਭਾਲਣਗੇ। ਉਹਨਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਗਈ ਹੈ। ਮਕਬੂਜਾ ਕਸ਼ਮੀਰ ਦੇ ਪ੍ਰਧਾਨ ਮੰਤਰੀ ਰਾਜਾ ਫਾਰੂਕ ਹੈਦਰ ਨੇ ਦਾਅਵਾ ਕੀਤਾ ਕਿ ਉਹ ਜਿਹੜੇ ਸਫੈਦ ਹੈਲੀਕਾਪਟਰ ਵਿੱਚ ਸਵਾਰ ਸਨ, ਉਹ ਅਸਲ ਕੰਟਰੋਲ ਰੇਖਾ ਤੇ ਨੇੜੇ ਤਾਂ ਸੀ, ਪਰ ਪਾਕਿਸਤਾਨ ਹਵਾਈ ਖੇਤਰ ਵਿੱਚ ਉੱਡ ਰਿਹਾ ਸੀ। ਭਾਰਤੀ ਫੌਜ ਨੇ ਕੱਲ੍ਹ ਆਖਿਆ ਸੀ ਕਿ ਪਾਕਿਸਤਾਨ ਹੈਲੀਕਾਪਟਰ ਨੇ ਪੁੰਛ ਖੇਤਰ ਵਿੱਚ ਅਸਲ ਕੰਟਰੋਲ ਰੇਖਾ ਤੇ ਭਾਰਤੀ ਹਵਾਈ ਖੇਤਰਾਂ ਦੀ ਉਲੰਘਣਾ ਕੀਤੀ। ਜਦੋਂ ਤਿੰਨ ਮੂਹਰਲੀਆਂ ਚੌਕੀਆਂ ਤੇ ਹਵਾਈ ਸੰਤਰੀਆਂ ਨੇ ਇਸ ਤੇ ਫਾਇਰ ਕੀਤੇ ਤਾਂ ਇਹ ਪਰਤ ਗਏ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।